ਭਾਜੀ, ਕੀ ਨਾਮ ਹੈ ਤੁਹਾਡਾ?
ਨਹੀਂ, ਵਿਜੇ ਕੁਮਾਰ।
ਇਹ ਵਿਜੇ ਕੁਮਾਰ ਜੀ, ਇਹ ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਅਸੀਂ ਕੰਗਮਾਈ ਦੇ।
ਇਹ ਠੀਕ ਹੈ, ਇਹ ਜਿਸ ਨੌਜਵਾਨ ਦੀ ਮੌਤ ਹੋਈ ਹੈ ਉਸ ਦਾ ਕੀ ਨਾਮ ਹੈ?
ਅਬਦੁਲ ਮੁਹੰਮਦ।
ਇਹ ਕਿੰਨੀ ਉਮਰ ਸੀ ਉਸ ਦੀ?
ਉਹੀ 23 ਕੁ, ਤਕਰੀਬਨ 23 ਕੁ ਸਾਲ।
ਠੀਕ ਹੈ ਜੀ, ਕੀ ਗੱਲਬਾਤ ਹੋਈ, ਕਿਵੇਂ ਹੋਇਆ ਸਰ ਇਹ ਜੀ?
ਇਹ ਗੱਲਬਾਤ ਕੁਛ ਨਹੀਂ, ਅਸੀਂ ਤਾਂ ਮੀਨਸ ਆਪਣੇ ਚੱਲੇ ਸੀ, ਇਹ ਆਪਣੇ ਵਰਕਆਊਟ ਕਰਨ ਚੱਲੇ ਸੀਗੇ ਇਹ ਦੋਨੇ ਜਣੇ। ਅਸੀਂ ਤਾਂ ਨਾਲ ਦੇ ਮੋਟਰਸਾਈਕਲ ਤੇ ਆਪਣੀ ਆਰਾਮ ਨਾਲ ਅਸੀਂ ਚੱਲ ਗਏ ਅੱਗੇ। ਜਦੋਂ ਅਸੀਂ ਅੱਗੇ ਚੱਲੇ ਗਏ ਤਾਂ ਮੁੜ ਕੇ ਮੀਨਸ ਵਾਪਸ ਜਦੋਂ ਪਿੱਛੇ ਦੇਖਿਆ ਸੀ ਵੀ ਪਿੱਛੇ ਪਤਾ ਨਹੀਂ ਮੈਂ ਖਰੇ ਕੋਈ ਐਕਸੀਡੈਂਟ ਜਾਂ ਕੁਛ ਇੱਦਾਂ ਦਾ ਹੋਇਆ ਹੋਊਗਾ, ਕੀ ਪਤਾ ਕੀ ਹੋਇਆ ਹਨਾ। ਤੇ ਮੁੜ ਕੇ ਜਦੋਂ ਅਸੀਂ ਪਿੱਛੇ ਦੇਖਿਆ ਵੀ ਉੱਥੇ ਮੁੜ ਕੇ ਇੱਕ ਸੀਗਾ ਬੰਦਾ, ਮੀਨਸ ਉਹੀ ਇੱਕ ਗੱਡੀ ਦੇ ਵਿੱਚ ਸੀਗਾ, ਗਿਆਨੀ ਜਾਂ ਕੋਈ ਬੰਦਾ ਸੀਗਾ ਇੱਕ।
ਅੱਛਾ ਜੀ।
ਉਹਨੇ ਮੌਕੇ ਤੇ ਮੇਰੀ ਗੋਲੀਆਂ ਚਲਾਤੀਆਂ ਉਹਨੇ। ਜਦੋਂ ਗੋਲੀ ਚਲਾਈ ਮੇਰੇ ਹਿਸਾਬ ਨਾਲ 507 ਫਾਇਰ ਉਹਨਾਂ ਨੇ ਕੱਢੇ ਹੋਣੇ ਭਾਜੀ।
ਚਲਾਈਆਂ ਜੀ ਉਹਨੇ? ਅੱਛਾ ਜੀ, ਤੇ ਇਸ ਨੌਜਵਾਨ ਦੇ ਸਰੀਰ ਤੇ ਵੀ ਜਿਹੜੀ ਉਹ ਪੰਜ ਗੋਲੀਆਂ ਦੇ ਨਿਸ਼ਾਨ ਨਜ਼ਰ ਆ ਰਹੇ ਸ਼ਾਇਦ, ਹੈ ਨਾ ਜੀ?
ਹਾਂਜੀ। ਹਾਂਜੀ, ਇੰਨਾ ਕੁ ਹੈਗਾ।
ਉਮਰ ਕਿੰਨੀ ਸੀ ਇਸ ਨੌਜਵਾਨ ਦੀ?
ਉਹੀ 23 ਕੁ ਸਾਲ ਭਾਜੀ।
22 23 ਸਾਲ?
ਹਾਂਜੀ, ਇੰਨੀ ਕੁ।
ਕਿਸੇ ਨਾਲ ਕੋਈ ਲਾਗ ਡਾਟ ਕੋਈ?
ਨਹੀਂ ਭਾਜੀ, ਲਾਗ ਡਾਟ ਕੋਈ ਨਹੀਂ ਉਹਦੀ। ਉਹ ਸਾਡੇ ਨਾਲ ਰਿਹਾ ਵੀ ਹਸਮੁਖ ਬੰਦਾ ਸੀਗਾ, ਵੀ ਕੋਈ ਇੱਦਾਂ ਲੜਾਈ ਝਗੜੇ ਵਾਲਾ ਕੋਈ ਸੀਨ ਨਹੀਂ ਸਾਡੇ।
ਸੀਗਾ ਜੀ?
ਕੰਮ ਕਰਨੀ ਉਹ ਮੀਨਸ ਆਪਣੇ ਘਰ ਬਾਹਰ ਹੀ ਹੱਲੇ ਰਹਿੰਦਾ ਸੀਗਾ, ਮੀਨਸ ਹੱਲੇ ਕੰਮ ਤੇ ਉਹਨੇ ਜਾਣਾ ਸੀਗਾ।
ਠੀਕ ਹੈ।
ਹੱਲੇ ਲੱਗਣਾ ਸੀਗਾ ਕਿ ਕੋਈ ਇਦਾਂ ਦੀ ਹੈ ਨਹੀਂ ਸੀ ਇਸ਼ੂ।
ਜਿਮ ਜਾ ਰਿਹਾ ਸੀਗਾ ਜੀ?
ਹਾਂਜੀ, ਇਹ ਜਿਮ ਜਾ ਰਹੇ ਸੀ ਹਰਿਆਣੇ ਹੱਲੇ।
ਅੱਛਾ, ਨਾਲ ਇਕੱਲਾ ਹੀ ਸੀਗਾ ਕਿ ਤੁਸੀਂ ਵੀ ਸੀਗੇ ਨਾਲ?
ਨਹੀਂ, ਮੈਂ ਨਹੀਂ, ਇਹ ਨਾਲ ਆ ਮੁੰਡਾ ਸੀਗਾ ਆਪਣਾ ਜਿਹੜਾ ਨਾਲ ਸੀ।
ਇਹ ਵੀ ਮੋਟਰਸਾਈਕਲ ਤੇ ਸੀਗਾ?
ਹਾਂਜੀ, ਇਹ ਉਹਦੇ ਨਾਲ ਸੀਗਾ, ਅਸੀਂ ਵੀ ਇੱਦਾਂ ਨਾਲ ਦੇ ਆਪਣੇ ਮੋਟਰਸਾਈਕਲ ਤੇ, ਅਸੀਂ ਤਾਂ ਹੋਰ ਪਾਸੇ ਜਾ ਰਹੇ ਸੀਗੇ।
ਠੀਕ ਹੈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਜੀਤ ਹੈ ਜੀ ਨਾਮ।
ਇਹ ਜੀਤ?
ਹਾਂਜੀ।
ਇਹ ਤੁਸੀਂ ਨਾਲ ਸੀਗੇ ਮੋਟਰਸਾਈਕਲ ਤੇ ਅਬਦੁਲ ਮੁਹੰਮਦ ਦੇ?
ਨਾਲ ਸੀਗੇ। ਹਾਂਜੀ।
ਉਹਦੇ ਮੋਟਰਸਾਈਕਲ ਤੇ ਬੈਠੇ ਹੋਏ ਸੀ?
ਹਾਂਜੀ।
ਕੌਣ ਚਲਾ ਰਿਹਾ ਸੀ ਮੋਟਰਸਾਈਕਲ?
ਮੈਂ ਚਲਾ ਰਿਹਾ ਜੀ।
ਠੀਕ ਹੈ, ਤੇ ਕੀ ਹੋਇਆ ਉੱਥੇ ਮੌਕੇ ਤੇ?
ਆਪਾਂ ਜਾ ਰਹੇ ਸੀਗੇ ਹਰਿਆਣੇ ਦੇ ਪੁੱਲ ਜਿਹੜਾ ਹੁੰਦਾ ਲਜੀਜ ਵਾਲਾ, ਉੱਥੋਂ ਆ ਰਹੇ ਸੀਗੇ। ਉਹ ਇਹ ਆਇਆ ਪਿੱਛੋਂ ਗੱਡੀ ਲੈ ਕੇ, ਆਲਟੋ ਗੱਡੀ। ਇਹ ਪਿੱਛੋਂ ਫੈਰ ਫੂਰ ਕੱਢਣ ਲੱਗ ਪਿਆ, ਫੇਰ ਡਿੱਗ ਪਿਆ ਪਿੱਛੇ, ਫੇਰ ਮੇਰੇ ਵੀ ਲੱਗਾ ਜੀ ਉਹ ਮਨ, ਮੈਂ ਅੱਗੇ ਨੂੰ ਨੱਠ ਗਿਆ। ਫੇਰ ਉਹ ਪਤਾ ਨਹੀਂ ਗਿਆਨੀ ਸੀਗਾ, ਦਮਾਲਾ ਬੰਨਿਆ ਸੀਗਾ ਉਹਨੇ, ਇਕੱਲਾ ਹੀ ਸੀ।
ਕੌਣ ਸੀਗਾ ਉਹ ਜੀ?
ਇਕੱਲੇ।
ਕਿਹੜੀ ਨੰਬਰ ਸੀਗੀ? ਨੰਬਰ ਪਤਾ ਆਲਟੋ ਦਾ?
ਨੰਬਰ ਨਹੀਂ ਪਤਾ।
ਕਿਹੜੇ ਰੰਗ ਦੀ ਆਲਟੋ ਸੀ?
ਚਿੱਟੀ ਰੰਗ ਦੀ ਆਲਟੋ ਸੀਗੀ।
ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਨਹੀਂ ਮੌਕੇ ਤੇ।
ਨਹੀਂ, ਉਹ ਇਕੱਲਾ ਹੀ ਸੀ?
ਨਹੀਂ, ਮੈਂ ਉਹ ਇਕੱਲਾ ਹੀ ਸੀਗਾ ਜਿਹੜਾ ਫੈਰ ਮਾਰੇ।
ਕਿੰਨੀਆਂ ਗੋਲੀਆਂ ਚਲਾਈਆਂ ਉਹਨੇ?
ਉਹਨੇ ਸੱਤ ਕੁ ਫੈਰ ਕੱਢੇ ਉਹਨੇ।
ਨਹੀਂ, ਪੁਲਿਸ ਨਹੀਂ ਮੌਕੇ ਤੇ ਆਈ? ਲੈ ਕੇ ਕੌਣ ਆਇਆ ਇੱਥੇ?
ਪੁਲਿਸ ਨਹੀਂ ਆਈ। ਲੈ ਕੇ ਆਪਾਂ ਆਏ, ਮੈਂ ਤਾਂ ਉਹ ਮੁੰਡਾ ਆਇਆ।
ਕਾਹਦੇ ਤੇ ਲੈ ਕੇ ਆਏ ਤੁਸੀਂ, ਐਂਬੂਲੈਂਸ?
ਸਕੂਟਰੀ 'ਚ ਲੈ ਕੇ ਆਏ।
ਹਸਪੀਟਲ ਵੀ ਸਕੂਟਰ ਤੇ ਲੈ ਕੇ ਐਂਬੂਲੈਂਸ ਨੂੰ ਫੋਨ ਨਹੀਂ ਕੀਤਾ ਮੌਕੇ ਤੇ?
ਸਕੂਟਰੀ ਤੇ ਲੈ ਕੇ ਆਏ ਹਸਪੀਟਲ। ਮੌਕੇ ਤੇ ਘਰ ਹੀ ਨਹੀਂ ਹੋਇਆ ਜੀ।
ਹੁਣ ਪੁਲਿਸ ਨੂੰ ਫੋਨ ਕਰਤਾ?
ਹਾਂਜੀ, ਉਹ ਭਾਈ ਹੁਣੀ ਲੱਗੇਗਾ ਨੂੰ।
ਠੀਕ ਹੈ, ਓਕੇ।
ਹਾਂਜੀ।